ਸਤਿਗੁਰ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ।
ਇੱਕ ਸਤਿਗੁਰ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ।
ਪਿੱਤਲ ਖੂਹੀ ਮੁੰਦ ਅਕੇਲੀ,
ਨਾ ਕੋ ਸਾਥੀ, ਨਾ ਕੋਈ ਬੇਲੀ, ਨਾ ਕੋ ਸਾਥੀ, ਨਾ ਕੋਈ ਬੇਲੀ, ਤੇਰਾ ਕੋਈ ਨਹੀਂ ਬੇਲੀ, ਤਰਿਆ ਭਵ ਸਾਗਰ ਨਹੀਂ ਜਾਣਾ। ਇੱਕ ਸਤਿਗੁਰ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਇੱਕ ਸਤਿਗੁਰ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਵੀ ਜਿੱਥੇ ਵੀ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ ਜੀ। ਵੀਰਾਂ ਨੂੰ ਵੀ ਬੇਨਤੀ ਹੈ ਵੀ ਜੋ ਵੀਰ ਬਾਹਰ ਖੜੇ ਨੇ, ਅੰਦਰ ਆ ਕੇ ਬੈਠਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ। ਅਰ ਸੋ ਹੀਰਾ ਛਾੜ ਕੇ ਕਰੇ ਆਨ ਕੀਆ, ਤੇ ਨਰ ਦੋਜਖ ਜਾਹੇਂਗੇ। ਸਤ ਭਾਖੈ ਰਵਿਦਾਸ ਵਿੱਚ ਸੁਤੰਤਰਾ ਵਸ ਹੋਇਆ, ਵਿੱਚ ਪ੍ਰੇਮ ਸੁਤੰਤਰਾ ਵਸ ਹੋਇਆ, ਫਿਰੇ ਭਗਤਾਂ ਦੀ ਸਾਰ ਲੈਂਦਾ। ਝੂਠੇ ਬੇਰ ਲੈ ਖਾ ਗਿਆ ਭੀਲਣੀ ਦੇ, ਕਦੇ ਦੰਦਲਾਂ ਦੇ ਠੱਕੇ ਮਾਰ ਲੈਂਦਾ। ਉਮਰ ਪ੍ਰਹਿਲਾਦ ਨੂੰ ਆਜ਼ਾਦ ਕਰਿਆ, ਨਰ ਸਿੰਘ ਦਾ ਧਰ ਅਵਤਾਰ ਲੈਂਦਾ। ਛੱਡੀ ਫਿਰੇ ਬੇਕੁੰਠ ਦਰਬਾਰ ਸਿੰਘਾ, ਛੱਡੀ ਫਿਰੇ ਬੇਕੁੰਠ ਦਰਬਾਰ ਸਿੰਘਾ। ਜਦੋਂ ਦਿਨਾਂ ਦੀ ਸੁਣ ਪੁਕਾਰ ਲੈਂਦਾ। ਆਜੋ ਸਾਰੇ ਕਰੀਏ ਦੀਦਾਰ ਕਾਂਸ਼ੀ ਵਾਲੇ ਦਾ, ਆਜੋ ਸਾਰੇ ਕਰੀਏ ਦੀਦਾਰ ਆਜੋ ਸਾਰੇ ਕਰੀਏ ਦੀਦਾਰ ਕਾਂਸ਼ੀ ਵਾਲੇ ਦਾ। ਰਚ ਰਚ ਲਈਏ ਪਿਆਰ ਕਾਂਸ਼ੀ ਵਾਲੇ ਦਾ, ਰਚ ਰਚ ਲਈਏ ਪਿਆਰ ਆਜੋ ਸਾਰੇ ਕਰੀਏ ਦੀਦਾਰ ਕਾਂਸ਼ੀ ਵਾਲੇ ਦਾ, ਆਜੋ ਸਾਰੇ ਕਰੀਏ ਦੀਦਾਰ ਕਾਂਸ਼ੀ ਵਾਲੇ ਦਾ।
ਸਨਮਾਨ ਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਜੀ ਕਾ ਖਾਸ ਰੂਪ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਓ, ਮਨ ਬਿਰਤੀਆਂ ਨੂੰ ਇਕਾਗਰ ਕਰਕੇ ਬੈਠਣ ਦਾ ਯਤਨ ਕਰੋ। ਪਹਿਲੇ ਹਿੱਸੇ ਵਿੱਚ ਦਾਸ ਬੋਲਦਾ ਹੈ, ਦੂਸਰੇ ਹਿੱਸੇ ਵਿੱਚ ਸਾਰੇ ਵੀਰ ਵੀ ਗੱਜ ਕੇ ਬੋਲੋ, ਲਾਸਟ ਹਿੱਸੇ ਵਿੱਚ ਸਾਰੀਆਂ ਬੀਬੀਆਂ ਵੀ ਗੱਜ ਵੱਜ ਕੇ ਧਾਰਨਾ ਦੇ ਵਿੱਚ ਬੋਲ ਕੇ ਰਚਨਾ ਪਵਿੱਤਰ ਕਰੋ। ਤੇ ਸਤਸੰਗ ਦੀਆਂ ਅਨਮੋਲ ਘੜੀਆਂ ਦੇ ਤੀਸਰੇ ਦਿਨ ਵਿੱਚ ਆਪਾਂ ਸਾਰੇ ਪ੍ਰਭਾਤ ਫੇਰੀ ਦੇ ਰੂਪ ਵਿੱਚ ਹਾਜ਼ਰੀ ਭਰ ਰਹੇ ਹਾਂ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜੇ ਪੈਰਾਂ ਨਾਲ ਚੱਲ ਕੇ ਆ ਰਹੇ ਹਾਂ ਸਤਸੰਗ ਵਿੱਚ, ਇਹ ਪੈਰਾਂ ਨਾਲ ਵੀ ਬੀਜਿਆ ਜਾ ਰਿਹਾ। ਜਿਹੜੇ ਹੱਥਾਂ ਨਾਲ ਸੇਵਾ ਕਰ ਰਹੇ ਹਾਂ, ਇਹ ਹੱਥਾਂ ਨਾਲ ਵੀ ਬੀਜਿਆ ਜਾ ਰਿਹਾ। ਤੇ ਜਿਹੜੇ ਨੇਤਰਾਂ ਨਾਲ ਗੁਰੂ ਦੇ ਦਰਸ਼ਨ ਕਰ ਰਹੇ ਹਾਂ ਹੈ, ਇਹ ਨੇਤਰਾਂ ਨਾਲ ਵੀ ਬੀਜਿਆ ਜਾ ਰਿਹਾ। ਇੱਥੇ ਆ ਕਰਕੇ ਜਦੋਂ ਮਨ ਕਰਕੇ ਗੁਰੂ ਦੀ ਸਿੱਖਿਆ ਨੂੰ ਸੁਣੇਗਾ ਤੇ ਸਤਿਗੁਰੂ ਰਵਿਦਾਸ ਮਹਾਰਾਜ ਸਾਡੇ ਵਿੱਚ ਹੀ ਨੇ, ਅੰਗ ਸੰਗ ਨੇ, ਉਹ ਕਿਤੇ ਬਾਹਰ ਨਹੀਂ ਗਏ। ਉਹ ਤੇ ਤੇਰੀ ਬਿਰਤੀ ਦੀ ਗੱਲ ਆ, ਤੇਰੀ ਬਿਰਤੀ ਦੀ ਗੱਲ ਆ। ਜਦੋਂ ਬਿਰਤੀ ਨਿਰਮਲ ਹੋ ਗਈ, ਬਿਰਤੀ ਸ਼ੁੱਧ ਹੋ ਗਈ, ਫਿਰ ਬਾਣੀ ਵਿੱਚੋਂ ਭਗਤ ਰਵਿਦਾਸ, ਸਤਿਗੁਰੂ ਰਵਿਦਾਸ ਜੀਆਂ ਵਰਗਿਆਂ ਦੇ ਦਰਸ਼ਨ ਹੋ ਜਾਣੇ। ਪਰ ਮਨ ਦਾ ਹੰਕਾਰ ਕੱਢਣਾ ਪੈਣਾ। ਮਨ ਦਾ ਹੰਕਾਰ ਜੇ ਕੱਢਿਆ ਤਾਂ ਸਤਿਗੁਰੂ ਰਵਿਦਾਸ ਨੇ ਕੱਢਿਆ ਸੀ ਪੰਡਤ ਗੰਗਾ ਰਾਮ ਵਰਗਿਆਂ ਦਾ। ਜਿੱਥੇ ਤੀਰਥਾਂ ਤੇ ਲੋਕ ਉਸ ਸਮੇਂ ਨਹਾਉਣ ਵਾਸਤੇ ਜਾਂਦੇ ਸੀ ਕੁੰਭ ਦੇ ਮੇਲੇ 'ਚ, ਜਿਵੇਂ ਹੁਣ ਕੁੰਭ ਦਾ ਮੇਲਾ ਲੱਗਿਆ ਤੇ ਬੜੀ ਬੜੇ ਲੋਕ ਨੇ ਜਿਹੜੇ ਨਹਾਉਣ ਵਾਸਤੇ ਜਾਂਦੇ ਨੇ, ਨਹਾਉਣ ਵਾਸਤੇ ਜਾਂਦੇ ਨੇ। ਉਸੇ ਤਰ੍ਹਾਂ ਪੰਡਤ ਗੰਗਾ ਰਾਮ ਗਾਜੀਪੁਰ ਤੋਂ ਇੱਕ ਪੰਡਤਾਂ ਦਾ ਜਥਾ ਚੱਲਿਆ, ਜਿਹੜੇ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਚੱਲੇ। ਗੰਗਾ ਤੇ ਇਸ਼ਨਾਨ ਕਰਨ ਵਾਸਤੇ ਚੱਲੇ ਜਦੋਂ ਪੰਡਤ ਗੰਗਾ ਰਾਮ ਮੁਖੀ ਸੀ ਉਹਨਾਂ ਦਾ। ਹੁਣ ਚੱਲਦਿਆਂ ਚੱਲਦਿਆਂ ਪੰਡਤ ਗੰਗਾ ਰਾਮ ਦਾ ਰਸਤੇ ਵਿੱਚ ਜੋੜਾ ਟੁੱਟ ਗਿਆ। ਐਸਾ ਜੋੜਾ ਟੁੱਟਿਆ ਤੇ ਕਹਿਣ ਲੱਗਾ ਆਪਣੇ ਸਾਥੀਆਂ ਨੂੰ, ਚਾਹ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਸਾਡੇ ਕੋਲ ਤੁਹਾਡੀ ਜਮਾਂ ਵੀ ਆਵਾਜ਼ ਨਾ ਆਵੇ, ਚੁੱਪ ਨਾਲ ਪੂਰੇ ਟਿਕਾਅ ਦੇ ਨਾਲ ਜਦੋਂ ਮਾੜਾ ਜਿਹਾ ਆਵਾਜ਼ ਆਉਂਦੀ ਆ, ਮਨ ਇਕਾਗਰ ਹੋਇਆ ਸਾਰਾ ਹੀ ਹਿੱਲ ਜਾਂਦਾ। ਆਪਾਂ ਮਿੰਟ ਪੰਦਰਾਂ ਹੀ ਲਾਉਣੇ ਨੇ, ਕੋਈ ਜ਼ਿਆਦਾ ਸਮਾਂ ਨਹੀਂ ਲਾਉਣਾ। ਇਸ ਕਰਕੇ ਨਾਲ ਨਾਲ ਚਾਹ ਪਾਣੀ ਛਕੋ ਤੇ ਨਾਲ ਨਾਲ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਬੈਠਣ ਦਾ ਯਤਨ ਕਰੋ, ਤਾਂ ਕਿ ਇਹ ਸਮੇਂ ਤੋਂ ਪੂਰਾ ਪੂਰਾ ਲਾਹਾ ਲਿਆ ਜਾ ਸਕੇ। ਤੇ ਪੰਡਤ ਗੰਗਾ ਰਾਮ ਵਰਗੇ ਜੋੜਾ ਕਢਾਉਣ ਵਾਸਤੇ ਕਹਿਣ ਲੱਗੇ ਆਪਣੇ ਸਾਥੀਆਂ ਨੂੰ, ਕਹਿੰਦੇ ਤੁਸੀਂ ਅੱਗੇ ਚੱਲੋ, ਮੈਂ ਜੋੜਾ ਕਢਾ ਕੇ ਰਵਿਦਾਸ ਜੀਆਂ ਕੋਲੋਂ ਆਉਣਾ। ਆਖੋ ਸਤਨਾਮ।
ਐਸਾ ਜੋੜਾ ਟੁੱਟਿਆ ਤੇ ਸਤਿਗੁਰੂ ਰਵਿਦਾਸ ਜੀਆਂ ਕੋਲ ਜੋੜਾ ਜੋੜਾ ਕਢਾਉਣ ਵਾਸਤੇ ਗਏ ਤੇ ਦੂਰ ਹੀ ਜੋੜਾ ਖੋਲ ਦਿੱਤਾ ਕਿ ਕਿਤੇ ਇਹ ਸ਼ੂਦਰ ਦਾ ਹੱਥ ਵੀ ਮੇਰੇ ਨਾਲ ਸਪਰਸ਼ ਨਾ ਕਰ ਜੇ। ਆਖੋ ਸਤਨਾਮ। ਇੰਨਾ ਮਾੜਾ ਮੰਨਿਆ, ਇੰਨਾ ਮਾੜਾ ਮੰਨਿਆ, ਦੂਰ ਹੀ ਜੋੜਾ ਖੋਲ ਦਿੱਤਾ ਪੰਡਤ ਗੰਗਾ ਰਾਮ ਨੇ। ਤੇ ਸਤਿਗੁਰੂ ਰਵਿਦਾਸ ਜੀਆਂ ਨੇ ਪੰਡਤ ਗੰਗਾ ਰਾਮ ਦਾ ਜੋੜਾ ਚੱਕਿਆ। ਹੁਣ ਜੋੜਾ ਗੰਢ ਰਹੇ ਨੇ ਤੇ ਨਾਲ ਨਾਲ ਪੁੱਛ ਰਹੇ ਨੇ, ਕਹਿੰਦੇ ਪੰਡਤ ਜੀ ਚੱਲੇ ਕਿੱਥੇ ਹੋ, ਚੱਲੇ ਕਿੱਥੇ ਹੋ? ਤੇ ਕਹਿਣ ਲੱਗੇ ਤੀਰਥ ਤੇ ਇਸ਼ਨਾਨ ਕਰਨ ਵਾਸਤੇ ਚੱਲੇ ਆ, ਉੱਥੇ ਬੜਾ ਵੱਡਾ ਮੇਲਾ ਲੱਗਿਆ ਹੈ, ਉੱਥੇ ਕਰਦੇ। ਤੇ ਭਗਤ ਰਵਿਦਾਸ ਜੀ ਪੁੱਛਦੇ ਨੇ, ਕਹਿਣ ਲੱਗੇ ਤੀਰਥਾਂ ਤੇ ਜਾ ਕੇ ਤੁਸੀਂ ਕਰਦੇ ਕੀ ਹੋ? ਕਹਿੰਦੇ ਤੀਰਥਾਂ ਤੇ ਜਾ ਕੇ ਕੋਈ ਸੋਨਾ ਦਾਨ ਕਰਦਾ, ਕੋਈ ਚਾਂਦੀ ਦਾਨ ਕਰਦਾ ਗੰਗਾ ਨੂੰ, ਕੋਈ ਕੁਝ ਦਾਨ ਕਰਦਾ, ਤੇ ਅਸੀਂ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ ਚੱਲੇ ਹਾਂ। ਤੇ ਭਗਤ ਰਵਿਦਾਸ ਮਹਾਰਾਜ ਕਹਿਣ ਲੱਗੇ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ ਚੱਲੇ ਹੋ? ਕਹਿੰਦੇ ਮੈਂ ਵੀ ਚੱਲਾਂ ਤੁਹਾਡੇ ਨਾਲ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ, ਮੈਂ ਵੀ ਤੁਹਾਡੇ ਨਾਲ ਚਲੇ ਚੱਲਦਾ। ਤੇ ਪੰਡਤ ਗੰਗਾ ਰਾਮ ਵਰਗੇ ਹੰਕਾਰ ਵਿੱਚ ਆ ਕੇ ਕਹਿਣ ਲੱਗੇ ਉਹ ਇਹ ਤੀਰਥ ਤਾਂ ਉੱਚੀ ਕੁੱਲ ਵਾਲਿਆਂ ਵਾਸਤੇ ਹੀ ਬਣੇ ਨੇ, ਸ਼ੂਦਰਾਂ ਵਾਸਤੇ ਨਹੀਂ ਬਣੇ। ਆਖੋ ਸਤਨਾਮ। ਇਹ ਤੀਰਥ ਨੇ ਜਿਹੜੇ ਇਹ ਸਾਡੇ ਵਾਸਤੇ ਬਣੇ ਨੇ, ਇਹ ਨੀਵੀਆਂ ਜਾਤਾਂ ਵਾਲਿਆਂ ਵਾਸਤੇ ਨਹੀਂ ਬਣੇ। ਅੱਜ ਵੀ ਵੇਖ ਲਓ, ਕਾਸਟ ਇਫੈਕਟ ਅੱਜ ਵੀ ਖਤਮ ਨਹੀਂ ਹੋਇਆ। ਅੱਜ ਵੀ ਕਈ ਡੇਰਿਆਂ ਵਿੱਚ ਲਿਖ ਕੇ ਲਾਇਆ ਹੋਇਆ, ਜ਼ਿਮੀਂਦਾਰਾਂ ਦੇ ਭਾਂਡੇ ਅਲੱਗ ਤੇ ਛੋਟੀਆਂ ਜਾਤਾਂ ਵਾਲਿਆਂ ਦੇ ਭਾਂਡੇ ਅਲੱਗ। ਬਾਈ ਨੇਮ ਵੀ ਮੈਂ ਚੰਗੀ ਤਰ੍ਹਾਂ ਜਾਣਦਾ ਕਈ ਕਈਆਂ ਨੂੰ, ਪਰ ਮੈਂ ਨਾਮ ਆਪਾਂ ਨਹੀਂ ਲੈਣਾ ਚਾਹੁੰਦੇ ਸੰਗਤ ਵਿੱਚ। ਪਰ ਐਸੇ ਵੀ ਬੰਦੇ ਨੇ ਜਿਹੜੇ ਅੱਜ ਵੀ ਜਾਤਾਂ ਪਾਤਾਂ ਦੇ ਆਧਾਰ ਤੇ, ਜਿਹੜੀਆਂ ਜਾਤਾਂ ਪਾਤਾਂ ਉਸ ਸਮੇਂ ਲੋਕਾਂ ਦੇ ਵਿੱਚ ਚੱਲਦੀਆਂ ਸੀ, ਅੱਜ ਵੀ ਚੱਲਦੀਆਂ ਨੇ, ਅੱਜ ਵੀ ਚੱਲਦੀਆਂ ਨੇ, ਕਿਤੇ ਖਤਮ ਨਹੀਂ ਹੋਇਆ ਅੱਜ ਕੰਮ। ਪਰ ਇਹ ਤੇ ਸਤਿਗੁਰੂ ਰਵਿਦਾਸ ਵਰਗਿਆਂ ਨੇ ਕਿਰਪਾ ਕਰ ਦਿੱਤੀ। ਉਹਨਾਂ ਦੀ ਕਿਰਪਾ, ਉਹਨਾਂ ਦੀ ਬਦੌਲਤ ਅੱਜ ਅਸੀਂ ਆ ਆਨੰਦ ਮਾਣ ਰਹੇ ਹਾਂ ਸਤਸੰਗ ਦੀਆਂ ਘੜੀਆਂ ਜਿਹੜੀਆਂ ਸਾਨੂੰ ਪ੍ਰਾਪਤ ਹੋਈਆਂ ਹੈ। ਤੇ ਪੰਡਤ ਗੰਗਾ ਰਾਮ ਵਰਗੇ ਕਹਿਣ ਲੱਗੇ ਇਹ ਤੀਰਥ ਹੈ, ਇਹ ਜਿਹੜਾ ਤੀਰਥ ਹੈ ਤੇ ਸਾਡੇ ਵਾਸਤੇ ਬਣਿਆ, ਉੱਚ ਕੁੱਲ ਵਾਲਿਆਂ ਵਾਸਤੇ ਬਣਿਆ, ਤੁਹਾਡੇ ਵਾਸਤੇ ਨਹੀਂ ਇਹ ਬਣਿਆ, ਇਹ ਤੁਹਾਡੇ ਵਾਸਤੇ ਨਹੀਂ ਬਣਿਆ। ਤੇ ਕਹਿਣ ਲੱਗੇ ਚਲੋ ਕੋਈ ਗੱਲ ਨਹੀਂ। ਤੇ ਮਹਾਰਾਜ ਕਹਿਣ ਲੱਗੇ ਤੀਰਥਾਂ ਤੇ ਇਸ਼ਨਾਨ ਕਰਨਾ ਵੀ ਬੰਦਾ ਕਿਤੇ ਸੁੱਚਾ ਹੋ ਜਾਂਦਾ, ਮਨ ਦੀ ਮੈਲ ਲਹਿ ਜਾਂਦੀ ਆ। ਜੇ ਬੱਤੋਂ ਬੰਦਾ ਬਾਹਰੋਂ ਨਹਾਈ ਜਾਵੇ, ਅੰਦਰੋਂ ਖੋਟ ਨਾ ਜਾਵੇ, ਇਸੇ ਤਰ੍ਹਾਂ ਮਨ ਦੀ ਮੈਲ ਰਹਿ ਲਹਿ ਸਕਦੀ ਆ। ਕਹਿੰਦੇ ਇਸੇ ਤਰ੍ਹਾਂ ਮਨ ਦੀ ਮੈਲ ਨਹੀਂ ਲਹਿਣੀ, ਮਨ ਤਾਂ ਧੋਣਾ ਪੈਣਾ ਗੁਰੂ ਦੇ ਸ਼ਬਦ ਨਾਲ। ਆਖੋ ਸਤਨਾਮ।
ਮਨ ਦੇ ਰੋਗ ਆਪਾਂ ਕੀਤੀ ਸੀ ਨਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਦੇ ਵਿੱਚ ਵਿਸਥਾਰ ਨਾਲ ਗੱਲ ਕੀਤੀ ਸੀ ਕਿ ਇੱਕ ਸਾਨੂੰ ਤਨ ਦੇ ਰੋਗ ਚਿੰਬੜੇ ਨੇ ਤੇ ਦੂਸਰੇ ਨੇ ਮਨ ਦੇ ਰੋਗ। ਤਨ ਦੇ ਰੋਗ ਡਾਕਟਰ ਠੀਕ ਕਰ ਸਕਦਾ, ਪਰ ਮਨ ਦੇ ਰੋਗ ਗੁਰੂ ਠੀਕ ਕਰ ਸਕਦਾ। ਤੇਰੇ ਅੰਦਰ ਕਿੰਨੀ ਕਿਸੇ ਪ੍ਰਤੀ ਈਰਖਾ ਭਰੀ ਪਈ ਹੈ, ਕਿਸੇ ਪ੍ਰਤੀ ਤੇਰੇ ਅੰਦਰ ਕਿੰਨੀ ਈਰਖਾ ਭਰੀ ਪਈ ਹੈ, ਤੂੰ ਕਿਉਂ ਸੜ ਰਿਹਾ ਕਿਸੇ ਨੂੰ ਵੇਖ ਕੇ? ਕਿਸੇ ਦੀ ਗਰੀਬੀ ਤੇ ਤੂੰ ਹੱਸਦਾ, ਕਿਸੇ ਦੀ ਅਮੀਰ ਨੂੰ ਅਮੀਰ ਹੁੰਦੇ ਨੂੰ ਵੇਖ ਕੇ ਤੂੰ ਤੜਫੀ ਜਾਂਦਾ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਕਿਸੇ ਦੀ ਗਰੀਬੀ ਤੇ ਕਦੇ ਵੀ ਮਜ਼ਾਕ ਨਾ ਕਰੀ। ਉਹ ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਮੱਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ, ਮੱਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ। ਕਹਿੰਦੇ ਹੱਸੀ ਨਾ ਕਿਸੇ ਦੀ ਗਰੀਬੀ ਉੱਤੇ। ਇਹ ਭਗਤ ਰਵਿਦਾਸ ਜੀ ਕਹਿਣ ਲੱਗੇ, ਪੰਡਤ ਗੰਗਾ ਰਾਮ ਜੀ, ਚਲੋ ਅਸੀਂ ਨਹੀਂ ਜਾਂਦੇ, ਕਿਤੇ ਤੁਹਾਡੇ ਤੀਰਥ ਨਾ ਭਿੱਟੇ ਜਾਣ। ਕਹਿਣ ਲੱਗੇ ਏਦਾਂ ਕਰਦੇ ਆ, ਆ ਮੇਰਾ ਇੱਕ ਕਸੀਰਾ, ਇੱਕ ਦਮੜੀ ਆ ਜਿਹੜੀ, ਇਹ ਲੈ ਜਾਓ, ਇਹ ਗੰਗਾ ਨੂੰ ਕਹਿੰਦੇ ਰੋੜ ਕੇ ਨਹੀਂ ਆਉਣੀ। ਗੰਗਾ ਦੇ ਵਿੱਚ ਜਿਵੇਂ ਤੁਸੀਂ ਸੋਨਾ ਰੋੜਦੇ ਹੋ, ਚਾਂਦੀ ਰੋੜਦੇ ਹੋ, ਨਾਰੀਅਲ ਰੋੜਦੇ ਹੋ, ਆਹ ਵਸਤੂਆਂ ਖਾਣ ਵਾਲੀਆਂ ਚੀਜ਼ਾਂ ਰੋੜੀ ਜਾਂਦੇ ਹੋ ਨਾ, ਕਹਿੰਦੇ ਏਦਾਂ ਨਹੀਂ ਇਹ ਚੀਜ਼ ਰੋੜ ਕੇ ਆਉਣੀ। ਕੱਢ ਕਸੀਰਾ ਸੌਂਪਿਆ ਰਵਿਦਾਸੇ ਗੰਗਾ ਦੀ ਭੇਟਾ। ਇੱਕ ਕਸੀਰਾ ਕੱਢਿਆ, ਇੱਕ ਦਮੜੀ ਕੱਢੀ ਭਗਤ ਰਵਿਦਾਸ ਜੀਆਂ ਨੇ। ਉਹ ਦਮੜੀ ਕੱਢ ਕੇ ਕਹਿਣ ਲੱਗੇ ਪੰਡਿਤ ਗੰਗਾ ਰਾਮ ਨੂੰ, ਕਹਿੰਦੇ ਆਹ ਲੈ ਜਾ ਦਮੜੀ, ਇਹ ਦਮੜੀ ਮੇਰੀ ਗੰਗਾ ਵਿੱਚ ਰੋੜ ਕੇ ਨਾ ਆ ਜੀ। ਕਿਉਂ ਰੋੜ ਕੇ ਨਾ ਆ ਜੀ? ਕਿਉਂਕਿ ਇਹ ਮੇਰੇ ਹੱਕ ਸੱਚ ਦੀ ਕਮਾਈ ਹੈ। ਆਖੋ ਸਤਨਾਮ। ਇਹ ਰੋੜ ਕੇ ਨਾ ਆਈ ਗੰਗਾ ਦੇ ਵਿੱਚ। ਲੈ ਜਾ ਪੰਡਤਾ ਦਮੜੀ ਮੇਰੀ, ਇਹਨੂੰ ਰੋੜ ਕੇ ਆਵੀਂ ਨਾ। ਲੈ ਜਾ ਪੰਡਤਾ ਦਮੜੀ ਮੇਰੀ, ਇਹਨੂੰ ਰੋੜ ਕੇ ਆਵੀਂ ਨਾ। ਲੈ ਜਾ ਪੰਡਤਾ ਦਮੜੀ ਮੇਰੀ।
ਲੈ ਜਾ ਪੰਡਤਾ ਦਮੜੀ ਮੇਰੀ, ਇਹਨੂੰ ਰੋੜ ਕੇ ਨਾ। ਪੰਡਤ ਜੀ, ਇਹ ਜਿਹੜੀ ਦਮੜੀ ਹੈ, ਇਹ ਦਮੜੀ ਲੈ ਜਾਓ ਤੇ ਰੋੜ ਕੇ ਨਾ ਆਇਓ, ਇਹ ਰੋੜ ਕੇ ਨਾ ਆਇਓ। ਇੱਕ ਅਰਜ਼ੋਈ ਕਰਿਓ, ਇੱਕ ਬੇਨਤੀ ਕਰਿਓ ਗੰਗਾ ਦੇ ਕਿਨਾਰੇ ਤੇ ਖੜ ਕੇ, ਜੇ ਗੰਗਾ ਆਪ ਹੱਥ ਕੱਢ ਕੇ ਲੈ ਗਈ ਤਾਂ ਦੇਣੀ ਹੈ, ਨਹੀਂ ਵਾਪਸ ਲੈ ਆਇਓ, ਮੇਰੇ ਹੱਕ ਸੱਚ ਦੀ ਕਮਾਈ ਆ, ਰੋੜ ਕੇ ਨਾ ਆਇਓ। ਤੇ ਹੁਣ ਪੰਡਤ ਗੰਗਾ ਰਾਮ ਕਹਿੰਦਾ, ਲੋਕਾਂ ਤੋਂ ਤਾਂ ਸੁਣਿਆ ਸੀ ਕਿ ਰਵਿਦਾਸ ਜੀ ਨੇ ਬੜੇ ਸਿੱਧੇ ਸਾਦੇ ਜਿਹੇ ਬੰਦੇ ਨੇ, ਕਹਿੰਦਾ ਅੱਜ ਮੈਂ ਵੇਖ ਹੀ ਲਿਆ, ਜਿੱਥੇ ਹੁਣ ਇੰਨਾ ਇੰਨਾ ਸੋਨਾ ਲੋਕ ਦਾਨ ਕਰਦੇ ਨੇ, ਇੰਨਾ ਇੰਨਾ ਸੋਨਾ ਗੰਗਾ ਨੂੰ ਚੜਾਉਂਦੇ ਨੇ, ਕੋਈ ਚਾਂਦੀ ਦਾਨ ਕਰਦਾ, ਉਹ ਸੋਨਾ ਚਾਂਦੀ ਕਿਸੇ ਦੀ ਗੰਗਾ ਨੇ ਅੱਜ ਤੱਕ ਆਪ ਨਹੀਂ ਲਈ ਹੱਥ ਕੱਢ ਕੇ, ਤੇ ਆਹ ਇੱਕ ਕਸੀਰਾ ਰਵਿਦਾਸ ਦਾ ਕਿਵੇਂ ਲੈ ਲਏਗਾ ਕੋਈ? ਹੁਣ ਐਦਾਂ ਅਣਮਿੱਥੇ ਦੇ ਮਨ ਨਾਲ, ਮਨ ਟਿਕਾਣੇ, ਮਨ ਬੜੀਆਂ ਸੋਚਾਂ ਸੋਚਦਾ, ਪਰ ਕਹਿਣ ਲੱਗੇ ਰਵਿਦਾਸ ਜੀ ਕਹਿਣ ਲੱਗੇ ਆ ਲੈ ਜਾ ਇੱਕ ਦਮੜੀ ਮੇਰੀ, ਕੱਢ ਕਸੀਰਾ ਸੌਂਪਿਆ ਰਵਿਦਾਸੇ ਗੰਗਾ ਦੀ ਭੇਟਾ। ਤੇ ਕਹਿਣ ਲੱਗੇ ਕਸੀਰਾ ਇੱਕ ਦਮੜੀ ਕੱਢ ਕੇ, ਇੱਕ ਧੇਲਾ ਲਾ ਲਈਏ, ਕੱਢ ਕੇ ਫੜਾਇਆ। ਕਹਿਣ ਲੱਗੇ ਆ ਲੈ ਜਾ, ਇਹਨੂੰ ਗੰਗਾ ਦੇ ਵਿੱਚ ਤੂੰ ਭੇਟ ਨਹੀਂ ਕਰਨੀ, ਰੋੜ ਕੇ ਨਹੀਂ ਆਉਣੀ, ਬੇਨਤੀ ਕਰਨੀ ਹੈ, ਜੇ ਗੰਗਾ ਆਪ ਲੈ ਗਈ ਤਾਂ ਦੇਣੀ ਹੈ। ਹੁਣ ਪੰਡਤ ਗੰਗਾ ਰਾਮ ਵਰਗੇ ਉਹ ਦਮੜੀ ਲੈ ਕੇ ਸਤਿਗੁਰੂ ਰਵਿਦਾਸ ਦੀ ਗੰਗਾ ਵਾਲੇ ਪਾਸੇ ਚਲੇ ਗਏ। ਜਦੋਂ ਕੀਤਾ ਇਸ਼ਨਾਨ, ਹੁਣ ਇਸ਼ਨਾਨ ਕੀਤਾ, ਇਸ਼ਨਾਨ ਕਰ ਰਹੇ ਨੇ, ਇਸ਼ਨਾਨ ਜਦੋਂ ਕੀਤਾ ਤੇ ਹੁਣ ਮਨ ਵਿੱਚ ਪੰਡਤ ਗੰਗਾ ਰਾਮ ਵਰਗਿਆਂ ਦੇ ਸੋਚ ਆ ਗਈ, ਉਹ ਯਾਦ ਆ ਗਿਆ, ਕਹਿੰਦੇ ਮੈਂ ਤੇ ਗੰਗਾ ਇੱਕ ਦਮੜੀ ਲੈ ਕੇ ਆਇਆ ਸੀ ਰਵਿਦਾਸ ਜੀਆਂ ਦੀ। ਯਾਦ ਆ ਗਿਆ, ਮਨ ਵਿੱਚ ਉਹ ਗੱਲ ਭੁੱਲ ਗਈ ਸੀ ਪਰ ਯਾਦ ਆ ਗਈ ਜਾਂਦਿਆਂ ਜਾਂਦਿਆਂ। ਤੇ ਜਦੋਂ ਪੰਡਤ ਗੰਗਾ ਰਾਮ ਵਰਗੇ ਵਾਪਸ ਆਉਣ ਲੱਗੇ ਤੇ ਇਹਨੇ ਅਣਮਿੱਥੇ ਮਨ ਨਾਲ ਪੰਡਤ ਗੰਗਾ ਰਾਮ ਨੇ ਗੰਗਾ ਦੇ ਕੋਲੇ ਖੜ ਕੇ ਬੇਨਤੀ ਕੀਤੀ ਕਿ ਆ ਰਵਿਦਾਸ ਨੇ ਇੱਕ ਦਮੜੀ ਭੇਜੀ ਆ, ਆਖੋ ਸਤਨਾਮ, ਇੱਕ ਦਮੜੀ ਭੇਜੀ ਹੈ। ਅਣਮਿੱਥੇ ਜੇ ਮਨ ਨਾਲ ਜਦੋਂ ਕਿਹਾ ਨਾ, ਤੇ ਜਦੋਂ ਕਹਿੰਦੇ ਅਣਮਿੱਥੇ ਮਨ ਨਾਲ ਕਿਹਾ ਤੇ ਇੱਕ ਪਾਣੀ ਦੀ ਸਤ੍ਹਾ ਉੱਤੇ ਦੋ ਹੱਥ ਨੇ ਜਿਹੜੇ ਉਹ ਗੰਗਾ ਨੇ ਆਪ ਭਗਤ ਰਵਿਦਾਸ ਜੀਆਂ ਦੀ ਦਮੜੀ ਆ ਜਿਹੜੀ ਉਹ ਪ੍ਰਵਾਨ ਕੀਤੀ। ਆਖੋ ਸਤਨਾਮ। ਆਪ ਉਹ ਦਮੜੀ ਪ੍ਰਵਾਨ ਕੀਤੀ। ਇਹ ਦਮੜੀ ਪ੍ਰਵਾਨ ਜਦੋਂ ਕੀਤੀ ਤੇ ਗੰਗਾ ਕਹਿਣ ਲੱਗੀ, ਲਿਆ ਇਹ ਦਮੜੀ ਰਵਿਦਾਸ ਜੀਆਂ ਦੀ ਜਿਹੜੀ ਲੈ ਕੇ ਆਇਆ, ਇਹ ਜਿਹੜੀ ਪ੍ਰੇਮ ਭੇਟਾ ਲੈ ਕੇ ਆਇਆ, ਸਾਨੂੰ ਦੇ ਕੇ ਜਾ। ਤੇ ਪੰਡਤ ਗੰਗਾ ਰਾਮ ਖੜਾ ਹੀ ਲੱਤਾਂ ਕੰਬ ਗਈਆਂ, ਖੜਾ ਖੜਾ ਹੈਰਾਨ ਹੋ ਗਿਆ, ਕਹਿਣ ਲੱਗਾ ਏਦਾਂ ਵੀ ਹੋ, ਹੋ ਗਿਆ, ਏਦਾਂ ਵੀ ਹੋ ਸਕਦਾ। ਸਾਨੂੰ ਕਿੰਨੇ ਸਾਲ ਰੱਬ ਦੀ ਭਗਤੀ ਕਰਦਿਆਂ ਨੂੰ ਹੋ ਗਏ, ਸਾਨੂੰ ਤੇ ਅੱਜ ਤੱਕ ਇਹ ਕੋਈ ਝਲਕ ਹੀ ਨਹੀਂ ਪਈ। ਆਖੋ ਸਤਨਾਮ। ਝਲਕ ਤਾਂ ਤਾਂ ਪੈਣੀ ਸੀ, ਪਰ ਉੱਤੋਂ ਪੜ੍ਹਦੇ ਸੀ, ਪਰ ਮਨ ਵਿੱਚ ਗੁਰੂ ਪ੍ਰਤੀ ਕੋਈ ਪ੍ਰੇਮ ਨਹੀਂ ਸੀ ਪੈਦਾ ਹੋਇਆ। ਆਖੋ ਸਤਨਾਮ। ਅੱਜ ਵੀ ਆਪਾਂ ਪੜ੍ਹਦੇ ਹੀ ਆ, ਪੜ੍ਹ ਪੜ੍ਹ ਗੱਡੀ ਲੱਦੀ ਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ। ਕਿੰਨਾ ਸਤਿਗੁਰੂ ਮਹਾਰਾਜ ਜੀਆਂ ਦੀ ਬਾਣੀ ਸਮਝਾਉਂਦੀ ਆ ਵੀ ਲਿਖ ਲਿਖ ਪੜ੍ਹਿਆ, ਕੇਤਾ ਕੜਿਆ, ਬਹੁ ਤੀਰਥ ਭਵਿਆ, ਤੇਤੋਂ ਲਵਿਆ। ਪੜ੍ਹਦੇ ਬਹੁਤ ਆ, ਗਾਉਨੇ ਬਹੁਤ ਆ, ਸੁਣਦੇ ਬਹੁਤ ਆ, ਪਰ ਮੰਨਦੇ ਨਹੀਂ। ਆਖੋ ਸਤਨਾਮ। ਗੁਰੂ ਨੂੰ ਮੱਥੇ ਬੜੇ ਟੇਕਦੇ ਆ, ਰੁਮਾਲੇ ਬੜੇ ਭੇਟ ਕਰਦੇ ਆ, ਅਰਦਾਸਾਂ ਬੜੀਆਂ ਕਰਾਉਂਦੇ ਆ, ਦੇਗਾਂ ਬੜੀਆਂ ਕਰਾਉਂਦੇ ਆ, ਪਰ ਗੁਰੂ ਦੀ ਗੱਲ ਤਾਂ ਕੋਈ ਕੋਈ ਮੰਨਦਾ। ਆਖੋ ਸਤਨਾਮ। ਕੋਈ ਕੋਈ ਬਚਨ ਨੂੰ ਕਮਾਉਂਦਾ ਹੈ, ਕੋਈ ਕੋਈ ਮੰਨਦਾ ਹੈ। ਤੇ ਜਦੋਂ ਇੰਨੀ ਗੱਲ ਆਖੀ ਨਾ ਗੰਗਾ ਨੇ, ਤੇ ਉਹ, ਉਹ ਇਹ ਬਚਨ ਨੇ ਨਾ ਆਪਣੇ ਮਨ ਵਿੱਚ ਵੀ ਭੁਲੇਖਾ ਆ ਜਾਂਦਾ ਵੀ ਇਹ ਕਿਵੇਂ ਹੋ ਜੂ, ਪਰ ਇਹ ਸ਼ਰਧਾ ਦੇ ਬਚਨ ਨੇ, ਕਿਉਂਕਿ ਮਹਾਰਾਜ ਨੇ ਐਵੇਂ ਨਹੀਂ ਲਿਖਿਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਣਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਉਹ ਆਪਣੇ ਭਗਤਾਂ ਦੀ ਪੈਜ ਆਪਣੇ ਆਪ ਰੱਖਦੇ ਨੇ। ਆਓ ਆਹ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਇੱਥੋਂ ਇਤਿਹਾਸ ਅਗਲੇ ਪੜਾਅ ਤੇ ਆਪਾਂ ਸਰਵਣ ਕਰਾਂਗੇ। ਪੈਜ ਭਗਤਾਂ ਦੀ ਰੱਖਦਾ ਆਇਆ, ਪੈਜ ਭਗਤਾਂ ਦੀ ਰੱਖਦਾ ਆਇਆ, ਭਗਤਾਂ ਦੀ ਰੱਖਦਾ ਆਇਆ, ਪੈਜ ਭਗਤਾਂ ਦੀ ਰੱਖਦਾ ਆਇਆ। ਪੈਜ ਭਗਤਾਂ ਦੀ ਰੱਖਦਾ ਜੀ, ਭਗਤਾਂ ਦੀ ਰੱਖਦਾ ਜੀ।
ਤੇ ਇੱਥੋਂ ਆਪਾਂ ਇਤਿਹਾਸ ਹੈ ਜਿਹੜਾ ਅਗਲੇ ਪੜਾਅ ਤੇ ਆਪ ਸਭ ਸੰਗਤਾਂ ਨਾਲ ਸਾਂਝਾ ਕਰਾਂਗੇ। ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਬੋਲਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਸਤਿਗੁਰ ਮਹਾਰਾਜ ਬਖਸ਼ਣ ਯੋਗ ਨੇ, ਸੰਗਤ ਬਖਸ਼ਣ ਯੋਗ ਹੈ। ਆਓ ਅਰਦਾਸ ਬੇਨਤੀ ਵਿੱਚ ਜੁੜੀਏ। ਸਤਿ ਸ੍ਰੀ ਅਕਾਲ ਪੁਰਖ ਸਾਹਿਬ ਜੀ ਕਾ ਧਿਆਨ ਰੱਖ ਕੇ ਖਾਲਸਾ ਸਾਹਿਬ ਬੋਲਣਾ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ ਦੇ ਮਹਾਂਵਾਕਾਂ ਅਨੁਸਾਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹਾਂ। ਅੱਜ ਤੀਸਰੇ ਦਿਨ ਵਿੱਚ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਕਥਾ ਕੀਰਤਨ ਗੁਰਮਤਿ ਵਿਚਾਰਾਂ ਹੋਈਆਂ ਨੇ। ਬਾਣੀ ਪੜ੍ਹਦੇ ਹਾਂ, ਕਥਾ ਕੀਰਤਨ ਕਰਦੇ ਹਾਂ। ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਸਤਿਗੁਰ ਮਹਾਰਾਜ ਆਪ ਬਖਸ਼ਣ ਯੋਗ ਹੈ। ਤੇ ਜਿਹੜੇ ਪਰਿਵਾਰ ਨੇ ਸੇਵਾਵਾਂ ਕੀਤੀਆਂ ਹਨ, ਸੰਗਤਾਂ ਦੇ ਚਰਨ ਪਰਸੇ ਹਨ, ਸੋ ਪਰਿਵਾਰ ਦੀਆਂ ਭਾਵਨਾ ਗੁਰਮਤਿ ਅਨੁਸਾਰ ਸਭ ਪੂਰੀਆਂ ਕਰਨੀਆਂ, ਲੋ ਲੰਗਰ ਤਪਦੇ ਰੱਖਣੇ, ਭੰਡਾਰੇ ਭਰਪੂਰ ਰੱਖਣੇ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਣੀਆਂ, ਦੇਹ ਅਰੋਗਤਾ, ਚੜ੍ਹਦੀ ਕਲਾ, ਦੇਸ਼ਾਂ ਵਿਦੇਸ਼ਾਂ ਵਿੱਚ ਅੰਗ ਸੰਗ ਹੋ ਕੇ ਸਹਾਈ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਹਿੰਦਾ ਸੇਵਾ ਪਾਉਣੀ ਲੰਗਰ। ਆਹੋ, ਬੋਲਣਾ ਪੈਂਦਾ। ਠੀਕ ਹੈ।